ਇਹ ਪੰਜਾਬੀ ਆਜਾਬ ਦੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਸਾਡੇ ਅੰਦਰ ਕੋਈ ਨਫ਼ਰਤ ਨਹੀਂ ਕੋਈ ਫਿਰਕਾਪ੍ਰਸਤੀ ਨਹੀਂ ਸਾਡਾ ਨਾਅਰਾ ਕਾਨੂੰਨ ਬਣਾਓ ਪੰਜਾਬ ਬਚਾਓ ਜੇ ਹਮ ਅਕਸ਼ਲ ਉੱਤਰਾਖੰਡ ਰਾਜਸਥਾਨ ਮਨੀਪੁਰ ਸਿਕਮਰ ਨਾਚਲ ਜੇ ਇਨਾਂ ਸੂਬਿਆਂ ਦੇ ਵਿੱਚ ਅਧਿਕਾਰ ਆ ਉਥੇ ਜ਼ਮੀਨ ਨਹੀਂ ਲੈ ਸਕਦੇ ਵੋਟ ਨਹੀਂ ਬਣਾ ਸਕਦੇ ਨੌਕਰੀ ਨਹੀਂ ਲੈ ਸਕਦੇ ਉਥੋਂ ਦਾ ਡੋਮਿਕਸਾਈਲ ਹੋਣਾ ਫਾਇੜੀ ਲਊਗਾ ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਸਾਡਾ ਰੌਲਾ ਕਾਨੂੰਨ ਬਣਾਉਣ ਦਾ ਕਾਨੂੰਨ ਬਣਾਓ ਪੰਜਾਬ ਚੋ ਪੰਜਾਬੀਤ ਬਚਾਓ ਸਾਡੀ ਸੱਭਿਆਤਾ ਦਾ ਕਹਾਣ ਹੋ ਰਿਹਾ ਸਾਡੇ ਸੱਭਿਆਚਾਰ ਦਾ ਕਹਾਣ ਹੋ ਰਿਹਾ ਸਾਡਾ ਵਿਰਸਾ ਕਲੰਕਿਤ ਹੋ ਰਿਹਾ ਸਾਡੀ ਬੋਲੀ ਮਾਰੀ ਜਾ ਰਹੀ ਹੈ ਇੱਕ ਸਵਾਲ ਉੱਠਦਾ ਹੈ ਕਿ ਸਾਡੇ ਲੋਕ ਵੀ ਬਾਹਰ ਬੈਠੇ ਆ ਕੀ ਸਾਡੇ ਲੋਕਾਂ ਨੇ ਜਾ ਕੇ ਉਥੇ ਦੀ ਡੈਮੋਗ੍ਰਾਫੀ ਬਦਲ ਦਿੱਤੀ ਜਿੰਨੇ ਵੀ ਪੰਜਾਬੀ ਚਾਹੇ ਉਹ ਬਾਕੀ ਸਟੇਟਾਂ ਚ ਗਏ ਆ ਜਾਂ ਬਾਕੀ ਦੇਸ਼ਾਂ ਚ ਗਏ ਆ ਕੀ ਉਹਨਾਂ ਨੇ ਉਥੇ ਦੀ ਡੈਮੋਗ੍ਰਾਫੀ ਬਦਲੀ ਉਥੋਂ ਦੀ ਬੋਲੀ ਸੱਭਿਆਚਾਰ ਤੇ ਪ੍ਰਭਾਵ ਪਾਇਆ ਸਾਡੇ ਤੇ ਪੈ ਰਿਹਾ ਅੱਜ ਹਰ ਕੌਮ ਦੁਨੀਆ ਦੀ ਇੰਗਲੈਂਡ ਉੱਠ ਖੜਾ ਹੋਇਆ ਟੌਮੀ ਰੌਬਰਸਨ ਦੇ ਝਾਂਡੇ ਹੇਟ ਅੱਜ ਅਸਟ੍ਰੇਲੀਆ 'ਚ ਵਿਰੋਧ ਹੋ ਰਿਹਾ ਅਮਰੀਕਾ ਬੋਲੀ ਜਾਂਦਾ ਅੱਜ ਤਾਮਲ ਲੜਦੇ ਨੇ ਬੰਗਾਲੀ ਲੜਦੇ ਨੇ ਮਰਾਠੇ ਲੜਦੇ ਨੇ ਪੁਰਤਗਾਲ ਨੇ ਕਹਤਾ ਵੀ ਅਸੀਂ ਬੰਦੇ ਬਾਹਰ ਕੱਢ ਦਿਆਂਗੇ ਤਾਂ ਅੱਜ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਸੰਕਟ ਆ ਆਪਣੀ ਹੋਂਦ ਨੂੰ ਬਚਾਉਣ ਦਾ ਤੇ ਪੰਜਾਬੀ ਅੱਜ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਸਾਡੇ ਅੰਦਰ ਕੋਈ ਨਫ਼ਰਤ ਨਹੀਂ ਕੋਈ ਫਿਰਕਾ ਪ੍ਰਸਤੀ ਨਹੀਂ ਸਾਡਾ ਨਾਅਰਾ ਕਾਨੂੰਨ ਬਣਾਓ ਪੰਜਾਬ ਬਚਾਓ ਉਹ ਦਰਿੰਦਗੀ ਦੇ ਨਾਲ ਉਹਦਾ ਕਤਲ ਹੋਇਆ ਉਹਦੇ ਨਾਲ ਦੁਸ਼ਕਰਮ ਕਰਮ ਤੋਂ ਬਾਅਦ ਉਹਦੀ ਜਨਤਮ ਅਰਦਾਸ ਸੀਗੀ ਤੇ ਅੱਜ 1 ਮਾਰਚ ਜਿਹੜਾ ਬਜ਼ਾਰ ਦੇ ਵਿੱਚ ਜਾ ਕੇ ਤੇ ਡੀਸੀ ਕੋਲੇ ਪਹੁੰਚਣਾ ਤੇ ਡੀਸੀ ਤੋਂ ਰਾਹੀਂ ਸਰਕਾਰ ਤੱਕ ਅਸੀਂ ਜਿਹੜੀ ਸਾਡੀ ਅੱਜ ਦੇਰ ਆਏ ਦੁਰਸਤਾਏ ਪੰਜਾਬ ਲੰਮੇ ਸਮੇਂ ਬਾਅਦ ਅੱਖਾਂ ਖੁੱਲੀਆਂ ਮਾੜੀਆਂ ਮੁੱਠੀਆਂ ਖੁੱਲੀਆਂ ਵਾਲੀਆਂ ਨਹੀਂ ਹਲੇ ਖੁੱਲੀਆਂ ਕਿ ਜੇ ਹਮ ਅਕਸ਼ਲ ਉੱਤਰਾਖੰਡ ਰਾਜਸਥਾਨ ਮਨੀਪੁਰ ਸਿਕਮਰ ਨਾਚਲ ਜੇ ਇਨਾਂ ਸੂਬਿਆਂ ਦੇ ਵਿੱਚ ਅਧਿਕਾਰ ਆ ਉਥੇ ਜ਼ਮੀਨ ਨਹੀਂ ਲੈ ਸਕਦੇ ਵੋਟ ਨਹੀਂ ਬਣਾ ਸਕਦੇ ਨੌਕਰੀ ਨਹੀਂ ਲੈ ਸਕਦੇ ਉਥੋਂ ਦਾ ਡੋਮਿਕਸਾਈਲ ਕੋਨਾ ਫਾਇੜੀ ਲਊਗਾ ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਸਾਡਾ ਰੌਲਾ ਕਾਨੂੰਨ ਬਣਾਉਣ ਦਾ ਮੂਲ ਬਣਾਓ ਪੰਜਾਬ ਚ ਪੰਜਾਬੀ ਤੇ ਬਚਾਓ ਸਾਡੀ ਸੱਭਿਆਤਾ ਦਾ ਕਹਾਣ ਹੋ ਰਿਹਾ ਸਾਡੇ ਸੱਭਿਆਚਾਰ ਦਾ ਕਹਾਣ ਹੋ ਰਿਹਾ ਸਾਡਾ ਵਿਰਸਾ ਕਲੰਕਿਤ ਹੋ ਰਿਹਾ ਸਾਡੀ ਬੋਲੀ ਮਾਰੀ ਜਾ ਰਹੀ ਹੈ ਇੱਕ ਸਵਾਲ ਉੱਠਦਾ ਕਿ ਸਾਡੇ ਲੋਕ ਵੀ ਬਾਹਰ ਬੈਠੇ ਆ ਕੀ ਸਾਡੇ ਲੋਕਾਂ ਨੇ ਜਾ ਕੇ ਉਥੇ ਡੈਮੋਗ੍ਰਾਫੀ ਬਦਲ ਦਿੱਤੀ ਜਿੰਨੇ ਵੀ ਪੰਜਾਬੀ ਚਾਹੇ ਉਹ ਬਾਕੀ ਸਟੇਟਾਂ ਚ ਗਏ ਆ ਜਾਂ ਬਾਕੀ ਦੇਸ਼ਾਂ ਚ ਗਏ ਆ ਕੀ ਉਹਨਾਂ ਨੇ ਉਥੇ ਦੀ ਡੈਮੋਗ੍ਰਾਫੀ ਬਦਲੀ ਉਥੋਂ ਦੀ ਬੋਲੀ ਸੱਭਿਆਚਾਰ ਤੇ ਪ੍ਰਭਾਵ ਪਾਇਆ ਸਾਡੇ ਤੇ ਪੈ ਰਿਹਾ ਅੱਜ ਹਰ ਕੌਮ ਦੁਨੀਆ ਦੀ ਇੰਗਲੈਂਡ ਉੱਠ ਖੜਾ ਹੋਇਆ ਟੋਮੀ ਰੌਬਸਨ ਦੇ ਝਾਂਡੇ ਹੇਠ ਅੱਜ ਆਸਟ੍ਰੇਲੀਆ 'ਚ ਵਿਰੋਧ ਹੋ ਰਿਹਾ ਅਮਰੀਕਾ ਬੋਲੀ ਜਾਂਦਾ ਅੱਜ ਤਾਮਲ ਲੜਦੇ ਨੇ ਬੰਗਾਲੀ ਲੜਦੇ ਨੇ ਮਰਾਠੇ ਲੜਦੇ ਨੇ ਪੁਰਤਗਾਲ ਨੇ ਕਹਤਾ ਵੀ ਅਸੀਂ ਬੰਦੇ ਬਾਹਰ ਕੱਢ ਦਿਆਂਗੇ ਤਾਂ ਅੱਜ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਸੰਕਟ ਆ ਆਪਦੀ ਹੋਂਦ ਨੂੰ ਬਚਾਉਣ ਦਾ ਤੇ ਪੰਜਾਬੀ ਅੱਜ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਹੇ ਆ ਸਾਡੇ ਅੰਦਰ ਕੋਈ ਨਫ਼ਰਤ ਨਹੀਂ ਕੋਈ ਫਿਰਕਾਪ੍ਰਸਤੀ ਨਹੀਂ ਸਾਡਾ ਨਾਅਰਾ ਕਾਨੂੰਨ ਬਣਾਓ ਪੰਜਾਬ ਬਚਾਓ ਪਰ ਆਪਣਿਆਂ ਦੀ ਢਿੱਡੀ ਪੀੜਾ ਹੋ ਰਹੀਆਂ ਹੁਣ ਸੰਜੀਵ ਰੋੜਾ ਦਾ ਬਿਆਨ ਆਇਆ ਕਹਿੰਦੇ ਡਸਟੀ ਖਤਮ ਹੋ ਜਾਏਗੀ ਕਿਸਾਨ ਉਹ ਆਗੂ ਆ ਜਿਹੜੇ ਅਗਰਾਹ ਹੋਈਆਂ ਜਾਂ ਹੋਰ ਆ ਦੇਖੋ ਦੇਖੋ ਮੇਰੇ ਨਾਲ ਸੁਣੋ ਜਿੰਨੇ ਜਦੋਂ ਕਿ ਪੰਜਾਬ ਦੇ ਹੱਕ ਦੀ ਗੱਲ ਹੋਈ ਹੈ ਜਿਹੜੇ ਪੰਜਾਬ ਦਰਦੀ ਹੈ ਤੁਸੀਂ ਉਹਨਾਂ ਦੀ ਗੱਲ ਛੱਡੋ ਅੱਜ ਜਿਹੜੀਆਂ 25 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਆ ਉਹ ਜੋ 80% ਪਿੰਡਾਂ ਦੇ ਸਰਪੰਚ ਹਿੰਦੂ ਭਰਾ ਨੇ ਸਾਡੇ ਅੱਜ ਅੱਜ ਸਾਰੇ ਵਰਗ ਪੀੜਤ ਨੇ ਅੱਜ ਪੰਜਾਬ ਦਾ Hindu ਅੱਜ ਪੰਜਾਬ ਦਾ Sikh ਅੱਜ ਪੰਜਾਬ ਦਾ Musalman ਜਿਹੜਾ ਬੰਦਾ ਆਪ ਦੇ ਪੰਜਾਬ ਨੂੰ ਪਿਆਰ ਕਰਦਾ ਪੰਜਾਬੀਤ ਨੂੰ ਪਿਆਰ ਕਰਦਾ ਉਹ Hindu ਆ Sikh ਹੋ Musalman ਨੂੰ ਦਰਦ ਹੈਗਾ ਇਹ ਮਸਲਾ ਇਕੱਲਾ ਇਸ ਘਟਨਾ ਨਾਲ ਨਹੀਂ ਐ ਇੱਕ ਮਸਲਾ ਸਾਡਾ ਜਲ ਸਾਰਾ ਕੁਝ ਹੀ ਬਦਲਿਆ ਜਾ ਰਿਹਾ ਪੰਜਾਬ ਦਾ ਚੰਡੀਗੜ੍ਹ ਸਾਡੇ ਕੋਲੋਂ ਗਿਆ ਮਹਾਲੀ ਵੀ ਤਕਰੀਬਨ ਗਿਆ ਲੁਧਿਆਣਾ ਵੀ ਗਿਆ ਤਾਂ ਜਿਹੜੇ ਸਾਡੇ ਸਿਆਸਦਾਨ ਅੱਜ ਵੋਟਾਂ ਦਾ ਕਰਕੇ ਇਹ ਬਿਆਨ ਹੀ ਨਹੀਂ ਦਿੰਦੇ ਵੀ ਆਪਾਂ ਕੀ ਲੈਣਾ ਹੈ ਆਪਣੀਆਂ ਵੋਟਾਂ ਪੱਕੀਆਂ ਹੋ ਰਹੀਆਂ ਇੱਥੇ ਪਰ ਸ਼ਰਮਿਆਂ ਨੂੰ ਜੋਸ਼ੀਆਂ ਨੂੰ ਨਹੀਂ ਕਿੱਤਾ ਮਿਲਣੀਆਂ ਬਰਾੜਾਂ ਨੂੰ ਢੱਲਮਾ ਨੂੰ ਇੱਥੇ ਬਾਜਮਾਂ ਨੂੰ ਨਹੀਂ ਟਿਕਟਾਂ ਮਿਲਣੀਆਂ ਇੱਥੇ ਪਰ ਉਹੀ ਖੜੇ ਹੋਣਗੇ ਜਿੱਦੀ ਵੋਟ ਹੋਣੀ ਹੈ ਹਰਿਆਣੇ ਦੇ ਵਿੱਚ 15 ਸੀਟਾਂ ਦੇ ਉੱਤੇ ਐਸ ਵਾਰ ਜਿੱਤ ਹਾਰ ਦਾ ਜਿਹੜਾ ਤੈਅ ਕੀਤਾ ਉਹ ਜਿੱਤ ਹਾਰ ਤੈਅ ਕੀਤੀ ਹੈ ਪ੍ਰਵਾਸੀਆਂ ਨੇ 20 ਤੋਂ 25000 ਵੋਟ ਹੈ ਇੱਕ ਵਿਧਾਨ ਸਭਾ ਹਲਕੇ ਹਰਿਆਣੇ ਦੇ ਵਿੱਚ ਪ੍ਰਵਾਸੀਆਂ ਦੇ ਜਿੱਥੇ ਗੜਗਾਓ ਤੋਂ ਲੈ ਕੇ ਤੇ ਆਪਣਾ ਅੰਬਾਲੇ ਤੱਕ ਇਸ ਲਈ ਸਾਨੂੰ ਅੱਜ ਸਮਝਣ ਦੀ ਲੋੜ ਆ ਵੀ ਇਹ ਬੇਰੁਜ਼ਗਾਰ ਹੋ ਜਾਣਗੇ ਸਾਰੇ ਜਿਹੜੇ ਲੀਡਰ ਤੁਰੇ ਫਿਰਦੇ ਆ ਸੋ ਇੰਨੀ ਇੱਛਾ ਸ਼ਕਤੀ ਚਾਹੀਦੀ ਹੈ ਮੁੱਖ ਮੰਤਰੀ ਇੰਨਾ ਪੱਲਾ ਝਾੜ ਜਾਂਦਾ ਕਿ ਅਸੀਂ ਬਾਹਰਲੇ ਨੂੰ ਕੱਢ ਅਸੀਂ ਉਦੋਂ ਕਹਿੰਦੇ ਕੱਢੋ ਜੀ ਸਕਦੇ ਕਿ ਉਹ ਕੰਮ ਕਰਨਾ ਹੋਣਾ ਪਰ ਸਾਫ ਤੋਂ ਪਹਿਲਾਂ ਰੁਜ਼ਗਾਰ ਸਾਡੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ ਹੈ ਉਹਦੀ ਗਰੰਟੀ ਕੌਣ ਲੈਂਦਾ ਸਾਡੇ ਸਾਡੇ ਸੱਭਿਆਚਾਰ ਤੇ ਜਿਹੜਾ ਹਮਲਾ ਉਹਦੀ ਗਰੰਟੀ ਕੌਣ ਲੈਂਦਾ ਜੇ ਐਸੇ ਸੰਵਿਧਾਨ ਦੇ ਵਿੱਚ ਦੂਜੇ ਸੂਬੇ ਤੋਂ ਸਾਡੇ ਕਾਨੂੰਨ ਬਣਨ ਨੂੰ ਕੀ ਦਿੱਕਤ ਆ ਸ਼ਿਵ ਸੇਨ ਆਲੇ ਹੁਣ ਉੱਠ ਖੜੇ ਹੋਏ ਕਹਿੰਦੇ ਅਸੀਂ ਪ੍ਰਵਾਸੀਆਂ ਦੇ ਨਾਲ ਆ ਜੀ ਬਹੁਤ ਦੇਖੋ ਉਹ ਜਿਨ੍ਹਾਂ ਨੇ ਕੋਈ ਸਕਿਉਰਟੀਆਂ ਸਕੂਟੀਆਂ ਲੈਣੀਆਂ ਕੋਈ ਉਹ ਡਰਾਮਾ ਕਰਨਾ ਹੈ ਉਹ ਹੈਗੇ ਨਹੀਂ ਜਿਹੜਾ ਪੰਜਾਬ ਦਾ ਦਰਦੀ ਹਿੰਦੂ ਆ ਉਹ ਪੰਜਾਬ ਦੇ ਨਾਲ ਆ ਯਾਰ